ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਚੜ੍ਹਦੀ ਕਲਾ ਵਿੱਚ ਹੋ। ਤੇ ਅੱਜ ਆਪਾਂ ਇੱਕ ਨਵਾਂ ਜਿਹਾ ਪੋਡਕਾਸਟ ਤੁਹਾਡੇ ਲਈ ਲੈ ਕੇ ਆਏ ਹੈਗੇ ਹਾਂ ਮਿਸਿਸ ਨਵੀਂ ਲੇਖਿਕਾ ਦੇ ਨਾਲ। ਨਵੀਂ ਲੇਖਿਕਾ ਹੀ ਇਸ ਦਾ ਨੇਮ ਹੈਗਾ ਏ ਤੇ ਨਵੀਂ ਲੇਖਿਕਾ ਹੀ ਤੁਹਾਡੇ ਨਾਲ ਨਵੀਆਂ ਨਵੀਆਂ ਕਹਾਣੀਆਂ ਤੇ ਨਵੇਂ ਨਵੇਂ ਪੋਡਕਾਸਟ ਤੁਹਾਡੇ ਨਾਲ ਹਮੇਸ਼ਾ ਡੇਲੀ ਜਾਂ ਹਫ਼ਤੇ 'ਚ ਦੋ ਵਾਰ ਸ਼ੇਅਰ ਕਰਦੇ ਰਹਿਣਗੇ। ਜੋ ਇਹਨਾਂ ਦੇ ਮਨ ਦੇ ਵਿਚਾਰ ਹੋਣਗੇ, ਮਨ ਦੇ ਖਿਆਲ ਹੋਣਗੇ, ਤਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਵਾਂਗੇ। ਤੇ ਜਿਹੜੇ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਣਗੇ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਨੂੰ ਸਾਨੂੰ ਤੁਹਾਡੇ ਸਾਥ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਤੇ ਪਲੀਜ਼ ਆਪਣੇ ਵਿਸ਼ੇ ਵੀ ਤੁਸੀਂ, ਆਪਣੇ ਵਿਚਾਰ ਵੀ ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੈਗੇ ਆ ਤੇ ਸਾਡੇ ਨਾਲ ਤੁਸੀਂ ਆਪਣੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਰੀਆਂ ਸ਼ੇਅਰ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ 'ਚ, ਆਪਣੇ ਭੈਣ ਭਰਾਵਾਂ ਨਾਲ, ਆਪਣੇ ਆਂਢ ਗੁਆਂਢ 'ਚ ਜੇ ਕੋਈ ਗੱਲ ਨਹੀਂ ਸ਼ੇਅਰ ਕਰ ਸਕਦੇ, ਆਪਾਂ ਬਹੁਤ ਹੀ ਜਲਦ ਤੁਹਾਡੇ ਲਈ ਇੱਕ ਨਵਾਂ ਜਿਹਾ ਫੋਨ ਨੰਬਰ ਲੈ ਕੇ ਆਵਾਂਗੇ ਤੇ ਤੁਸੀਂ ਉਸ ਫੋਨ ਨੰਬਰ ਦੇ ਮਾਧਿਅਮ ਰਾਹੀਂ ਤੁਸੀਂ ਸਾਨੂੰ ਸਾਡੇ ਨਾਲ ਗੱਲਬਾਤ ਕਰ ਸਕਦੇ ਹੈਗੇ ਆ ਤੇ ਤੁਸੀਂ ਸਾਡੇ ਨਾਲ ਆਪਣੇ ਮਨ ਦੀਆਂ ਗੱਲਾਂ ਕਰ ਸਕਦੇ ਆ, ਕਿਉਂਕਿ ਤੁਹਾਡੇ ਮਨ ਦੀਆਂ ਗੱਲਾਂ ਕਦੀ ਵੀ ਤੁਹਾਡੇ ਆਂਢ ਜਾਂ ਗੁਆਂਢ ਵਿੱਚ ਨਹੀਂ ਪਹੁੰਚਣਗੀਆਂ, ਬਸ ਇਸ ਚੈਨਲ ਦੇ ਮਾਧਿਅਮ ਰਾਹੀਂ ਦੁਨੀਆ ਦੇ ਦਿਲਾਂ ਵਿੱਚ ਪਹੁੰਚਣਗੀਆਂ। ਠੀਕ ਆ ਜੀ, ਤੇ ਤੁਸੀਂ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ। ਅੱਜ ਮੈਂ ਬੈਠੀ ਸੀ, ਅਚਾਨਕ ਸੋਚਦੀ ਪਈ ਸੀਗੀ ਕਿ ਆਪਣੇ ਮਨ ਦੇ ਵਿੱਚ ਕਿੰਨੇ ਵਿਚਾਰ ਆਉਂਦੇ ਨੇ, ਕਿੰਨੇ ਵਿਚਾਰ ਆਉਂਦੇ ਨੇ। ਅੱਜ ਮੈਂ ਇਕੱਲੀ ਬੈਠੀ ਬੈਠੀ ਇਹੀ ਸੋਚੀ ਜਾਂਦੀ ਸੀ ਕਿ ਇੱਕ ਬੰਦਾ ਹੀ ਇੰਨਾ ਕੁਛ ਕਰ ਸਕਦਾ ਹੈਗਾ ਹੈ, ਇੰਨੀ ਫੈਮਲੀਆਂ ਦੇ ਨਾਲ ਲੜ ਸਕਦਾ ਹੈਗਾ ਹੈ, ਇੰਨੀ ਜ਼ਿਆਦਾ ਫੈਮਲੀਆਂ ਦੇ ਨਾਲ ਉਹ ਘੁਲ ਸਕਦਾ ਆ। ਜਿਹੜੀ ਵੀ ਕੋਈ ਗਲਤੀ ਕਰਦਾ ਉਹ ਇਕੱਲਾ ਬੰਦਾ ਹੀ ਕਰਦਾ ਹੈਗਾ, ਹੋਰ ਕੋਈ ਗਲਤੀ ਉਹ ਕਰਦਾ ਹੀ ਨਹੀਂ ਹੈਗਾ। ਹੋਰ ਕੋਈ ਇਨਸਾਨ ਉਸ ਦੀ ਫੈਮਿਲੀ ਵਿੱਚ, ਉਸਦੇ ਆਂਢ ਗੁਆਂਢ 'ਚ, ਉਸਦੇ ਰਿਸ਼ਤੇਦਾਰੀ ਦੇ ਵਿੱਚ ਇਹੋ ਜਿਹੀ ਗਲਤੀਆਂ ਕੋਈ ਨਹੀਂ ਕਰਦਾ ਜੋ ਕਿ ਜਿਹੜਾ ਉਹ ਇਨਸਾਨ ਕਰਦਾ ਹੈਗਾ ਆ। ਯਾਨੀ ਕਿ ਮੈਂ ਮੈਂ ਇੰਨੀਆਂ ਜ਼ਿਆਦਾ ਗਲਤੀਆਂ ਕੀਤੀਆਂ ਨੇ ਕਿ ਬਹੁਤ ਹੀ ਜ਼ਿਆਦਾ, ਕਿ ਅੱਜ ਤੱਕ ਮੈਨੂੰ ਇਸ ਗੱਲ ਦੀ ਸਮਝ ਨਹੀਂ ਪੈ ਰਹੀ ਹੈਗੀ ਕਿ ਸਾਰੀਆਂ ਗਲਤੀਆਂ ਮੈਂ ਇਕੱਲੀ ਨੇ ਹੀ ਕੀਤੀਆਂ ਨੇ, ਕਿ ਇਸ ਦੇ ਵਿੱਚ ਕਿਸੇ ਦਾ ਸਾਥ ਨਹੀਂ ਸੀ ਹੈਗਾ, ਕਿਸੇ ਦਾ ਕੋਈ ਮਤਲਬ ਨਹੀਂ ਸੀ ਹੈਗਾ। ਬਟ ਮੈਂ ਤੁਹਾਨੂੰ ਦੱਸਾਂਗੀ ਅੱਗੇ ਤੋਂ ਅੱਗੇ ਡੇਲੀ ਨਵਾਂ ਇੱਕ ਪਾਰਟ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ ਆਪਾਂ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਮੇਰੀ ਲਾਈਫ ਸ਼ੁਰੂ ਹੁੰਦੀ ਆ ਉੱਨੀ ਸੌ ਸਤਾਸੀ ਤੋਂ, ਅਤੇ ਮੇਰੀ ਲਾਈਫ ਦੇ ਵਿੱਚ ਇੰਨੇ ਉਤਰਾਅ ਚੜ੍ਹਾਅ, ਮੇਰੀ ਮਾਂ ਨੇ ਜਦੋਂ ਮੈਨੂੰ ਜਨਮ ਦਿੱਤਾ ਉਸ ਟਾਈਮ ਤੋਂ ਲੈ ਕੇ ਅਤੇ ਅੱਜ ਮੈਂ ਛੱਤੀ ਸਾਲਾਂ ਦੀ ਹੋ ਗਈ ਹਾਂ, ਬਟ ਮੈਨੂੰ ਅੱਜ ਤੱਕ ਇਹ ਸਮਝ ਨਹੀਂ ਆ ਰਿਹਾ ਕਿ ਸਾਰਿਆਂ ਦੀਆਂ ਜਿੰਨੀਆਂ ਵੀ ਲਾਈਫ, ਜਿਹਦੀਆਂ ਜਿਹਦੀ ਵੀ ਲਾਈਫ 'ਚ ਮੈਂ ਗਈ ਹਾਂ, ਹਰ ਇੱਕ ਦੀ ਲਾਈਫ ਦੇ ਵਿੱਚ ਪ੍ਰੋਬਲਮ ਕ੍ਰੀਏਟ ਕੀਤੀ ਹੈ ਅਤੇ ਬਸ ਮੈਂ ਹੀ ਕੀਤੀ ਆ, ਹੋਰ ਕਿਸੇ ਨੇ ਕੋਈ ਪ੍ਰੋਬਲਮ ਕ੍ਰੀਏਟ ਕੀਤੀ ਨਹੀਂ ਹੈਗੀ। ਇਹ ਮੈਨੂੰ ਆਪਣੇ ਆਪ 'ਤੇ ਸੋਚ ਕੇ ਬਹੁਤ ਅਨੁਭਵ ਹੁੰਦਾ ਹੈ। ਕਈ ਵਾਰ ਕਈ ਵਾਰ ਮੈਨੂੰ ਸਮਝ ਨਹੀਂ ਲੱਗਦੀ ਹੈਗੀ ਕਿ ਯਾਰ ਇੱਕ ਇਨਸਾਨ ਹੀ ਇੰਨੀਆਂ ਗਲਤੀਆਂ ਕਰ ਸਕਦਾ ਹੈ, ਕਿ ਕੋਈ ਹੋਰ ਇਨਸਾਨ ਉਹ ਗਲਤੀਆਂ ਨਹੀਂ ਕਰਦਾ ਹੈਗਾ। ਕਿਉਂ ਇੱਕ ਇਨਸਾਨ ਨੂੰ ਹੀ ਹਰ ਵਾਰ ਠਹਿਰਾਇਆ ਜਾਂਦਾ ਕਿ ਤੂੰ ਹੀ ਜੋ ਗਲਤੀਆਂ ਕੀਤੀਆਂ ਤੂੰ ਹੀ ਕੀਤੀਆਂ, ਕਿਸੇ ਨੇ ਨਹੀਂ ਕੀਤੀਆਂ ਹੈਗੀਆਂ। ਅਤੇ ਹਮੇਸ਼ਾ ਮੇਰੇ ਨਾਲ ਇੱਦਾਂ ਹੀ ਹੁੰਦਾ ਹੈ ਕਿ ਮੈਨੂੰ ਕੋਈ ਵੀ ਗਲਤੀ ਕੋਈ ਕਰਦਾ ਆ, ਉਸ ਦੀ ਸਜ਼ਾ ਮੈਨੂੰ ਮਿਲਦੀ ਆ। ਜੇ ਕੋਈ ਗੱਲ ਘਰ ਦੇ ਵਿੱਚ ਹੋ ਜਾਂਦੀ ਆ, ਉਸ ਦੀ ਗੱਲ ਵੀ ਸਜ਼ਾ, ਉਸ ਗੱਲ ਦੀ ਸਜ਼ਾ ਮੈਨੂੰ ਮਿਲਦੀ ਹੈ। ਜੇ ਮੇਰੇ ਘਰ ਦੇ ਮੇਰੇ ਤੋਂ ਦੂਰ ਜਾ ਰਹੇ ਨੇ, ਉਸ ਦੀ ਸਜ਼ਾ ਵੀ ਮੈਨੂੰ ਮਿਲ ਰਹੀ ਆ। ਇਸ ਤਰ੍ਹਾਂ ਕਿਉਂ ਹੋ ਰਿਹਾ ਆ? ਕਿ ਫਿਰ ਮੈਨੂੰ ਇਹ ਚਾਹੀਦਾ ਹੈਗਾ ਆ ਕਿ ਮੈਂ ਇਕੱਲੀ ਰਵਾਂ, ਕਦੀ ਕਿਸੇ ਦਾ ਸਾਥ ਨਾ ਬਣਾਵਾਂ, ਕਿਉਂਕਿ ਵੈਸੇ ਵੀ ਦੁਨੀਆ ਤੋਂ ਮੇਰਾ ਵਿਸ਼ਵਾਸ ਤਾਂ ਟੁੱਟ ਹੀ ਚੁੱਕਿਆ ਹੈ। ਹੁਣ ਦਿਲ ਨਹੀਂ ਕਰਦਾ ਇਸ ਦੁਨੀਆ ਨੂੰ ਨਾ ਤਾਂ ਆਪਣੇ ਦਿਲ ਦੀਆਂ ਗੱਲਾਂ ਦੱਸਣ ਨੂੰ, ਕਿਉਂਕਿ ਜਿਹੜੇ ਆਹਮਣੇ ਸਾਹਮਣੇ ਦੇ ਲੋਕ ਨੇ ਉਹਨਾਂ ਨੂੰ ਨਾ ਤਾਂ ਮੈਂ ਦਿਲ ਦੀ ਗੱਲ ਦੱਸ ਸਕਦੀ ਹਾਂ, ਨਾ ਆਪਣਿਆਂ ਨੂੰ ਨਾ ਬੇਗਾਨਿਆਂ ਨੂੰ। ਕਿਉਂਕਿ ਜੇ ਆਪਣਿਆਂ ਨੂੰ ਦੱਸਦੇ ਨੇ ਤਾਂ ਆਪਣੇ ਸੁਣ ਤਾਂ ਲੈਂਦੇ ਨੇ, ਪਰ ਪਿੱਠ ਪਿੱਛੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਕਿ ਕੁਛ ਕਹਿ ਨਹੀਂ ਸਕਦੀ। ਜੇ ਬੇਗਾਨਿਆਂ ਨੂੰ ਦੱਸਦੀ ਹਾਂ ਤਾਂ ਬੇਗਾਨੇ ਟਿੱਚਰਾਂ ਕਰਦੇ ਨੇ ਅੱਗੋਂ। ਫਿਰ ਸੋਚਿਆ ਕਿ ਹੇ ਮਨਾ, ਇਸ ਤੋਂ ਬੈਟਰ ਤਾਂ ਇਹੀ ਆ ਕਿ ਮੈਂ ਇਕੱਲੀ ਰਵਾਂ, ਇਕੱਲੀ ਰਹਿ ਕੇ ਹੀ ਆਪਣੇ ਆਪ 'ਚ ਸਾਰਾ ਕੁਛ ਕਰਾਂ। ਹਮੇਸ਼ਾ ਇਕੱਲਿਆਂ ਦਾ ਕਹਿੰਦੇ ਸਾਥ ਹੁੰਦਾ ਹੈ ਨਾ, ਜੇ ਆਪਾਂ ਇਕੱਲੇ, ਫਿਰ ਮੈਂ ਇਹ ਵੀ ਸੋਚਦੀ ਹਾਂ ਜੇ ਇਸ ਦੁਨੀਆ 'ਤੇ ਆਪਾਂ ਇਕੱਲੇ ਆਏ ਹਾਂ, ਇਕੱਲੇ ਹੀ ਰਹਿਣਾ ਹੈ, ਤਾਂ ਫਿਰ ਕੀ ਫਾਇਦਾ ਇਸ ਇਹੋ ਜਿਹੀ ਦੁਨੀਆ ਨਾਲ ਜੁੜਨ ਦਾ। ਇਸ ਤੋਂ ਬੈਸਟ ਤਾਂ ਇਹੀ ਆ ਕਿ ਆਪਾਂ ਇਕੱਲੇ ਹੀ ਰਹੀਏ, ਕਿਸੇ ਦਾ ਸਾਥ ਕਦੀ ਨਾ ਬਣਾਈਏ। ਚਲੋ ਵਿਚਰਦੇ ਤਾਂ ਆਪਾਂ ਹਰ ਕਿਸੇ ਨਾਲ ਆ, ਵਿਚਰਦੇ ਰਹਾਂਗੇ, ਕਿਉਂਕਿ ਰਹਿੰਦੀ ਦੁਨੀਆ ਤੱਕ ਤਾਂ, ਕਿਉਂਕਿ ਹੁਣ ਤਾਂ ਮਾਂ ਪਿਓ ਜਿਹੜਾ ਹੈਗਾ ਨਾ, ਰਾਜੇ ਰਾਣੀਆਂ ਨਹੀਂ ਆਪਣੀ ਧੀਆਂ ਨੂੰ ਰੱਖ ਸਕੇ ਹੈ ਨਾ, ਅਤੇ ਇੱਕ ਮਾਂ ਪਿਓ ਕੌਣ ਹੁੰਦਾ ਆ? ਗਰੀਬ ਜਿਹਾ ਆਮ ਜਿਹਾ ਮਾਂ ਪਿਓ ਕੌਣ ਹੁੰਦਾ ਹੈ ਕਿ ਜਿਹੜਾ ਆਪਣੀ ਧੀ ਨੂੰ ਆਪਣੇ ਘਰ ਰੱਖ ਲੂਗਾ।
ਕਈ ਵਾਰ ਤਾਂ ਮਾਪਿਆਂ ਨੂੰ ਵੀ ਖਿਝ ਆਉਣ ਲੱਗ ਪੈਂਦੀ ਇਹੋ ਜਿਹੀਆਂ ਧੀਆਂ 'ਤੇ ਕਿ ਹਾਏ ਰੱਬਾ, ਸਾਨੂੰ ਹੀ ਇਹੋ ਜਿਹੀ ਧੀ ਕਿਉਂ ਦਿੱਤੀ ਤੂੰ, ਸਾਡੀ ਏਡੀ ਬੇਰੁਖੀ ਧੀ ਕਿਉਂ ਦਿੱਤੀ। ਉਸ ਧੀ ਨੂੰ ਵੀ ਹੋਣ ਲੱਗ ਪੈਂਦਾ ਹੈ ਕਿ ਸ਼ਾਇਦ ਇਹ ਮਾਂ ਪਿਓ ਮੇਰੇ ਤੋਂ ਇੰਨੀ ਜ਼ਿਆਦਾ ਨਫ਼ਰਤ ਕਰਨ ਲੱਗ ਪਏ ਆ, ਕਿਉਂਕਿ ਉਹ ਤਾਂ ਸੋਚਦੀ ਆ ਕਿਉਂਕਿ ਉਹ ਦੁਨੀਆ 'ਚ ਜਿਹਦੇ ਨਾਲ ਵੀ ਵਿਚਰੀ ਆ ਨਾ, ਇਹ ਨਵੀਂ ਲੇਖਿਕਾ ਜਿਹਦੇ ਨਾਲ ਵੀ ਅੱਜ ਤੱਕ ਵਿਚਰੀ ਆ, ਹਰ ਇੱਕ ਨੇ ਇਸ ਨੂੰ ਆਪਣਾ ਰੰਗ ਦਿਖਾਇਆ ਆ, ਬਟ ਇਹ ਕਿਸੇ ਨੂੰ ਆਪਣਾ ਰੰਗ ਕਿਉਂ ਨਹੀਂ ਦਿਖਾ ਰਹੀ? ਕਿਉਂ ਨਹੀਂ ਦਿਖਾ ਰਹੀ? ਤਾਂ ਨਹੀਂ ਦਿਖਾ ਰਹੀ ਕਿਉਂਕਿ ਇਹ ਜਿਸ ਤਰ੍ਹਾਂ ਦੀਆਂ ਫੀਲਿੰਗਸ ਆਪ ਰੱਖਦੀ ਹੈ ਨਾ, ਆਪਣੇ ਆਪ ਲਈ ਰੱਖਦੀ ਹੈ, ਉਸ ਦੀਆਂ ਹੀ ਫੀਲਿੰਗ ਉਸ ਤਰ੍ਹਾਂ ਦੀਆਂ ਹੀ ਫੀਲਿੰਗਸ ਇਹ ਦੂਜਿਆਂ ਲਈ ਰੱਖਦੀ ਹੈ। ਇਸ ਕਰਕੇ ਇਹ ਜਿਉਣਾ ਜਿਹੜਾ ਹੈਗਾ ਨਾ ਦਿਨੋਂ ਦਿਨ ਬੰਦ ਕਰਦੀ ਜਾ ਰਹੀ ਆ। ਨਵੀਂ ਲੇਖਿਕਾ ਜੀ ਰਹੀ ਆ ਤਾਂ ਬਸ ਇੱਕ ਉਮੀਦ ਦੇ ਸਿਰ 'ਤੇ। ਉਸ ਨੂੰ ਇੱਕ ਉਮੀਦ ਦਿਸ ਰਹੀ ਆ, ਜੋ ਕਿ ਤਿੰਨ ਸਾਲ ਦੀ ਉਮੀਦ ਆ, ਉਹ ਦਿਸ ਰਹੀ ਆ ਉਸਦੀ ਬੇਟੀ, ਉਸਦੇ ਨਾਲ ਉਹ ਜੀ ਤਾਂ ਰਹੀ ਆ, ਬਟ ਇਹ ਦੁਨੀਆ ਨੂੰ ਜਦੋਂ ਵੀ ਕੋਈ ਸਵਾਲ ਪੈਦਾ ਕਰਦੀ ਆ ਜਾਂ ਜਦੋਂ ਵੀ ਦੁਨੀਆ ਦੇ ਨਾਲ ਇਹ ਖੜ੍ਹਨ ਨੂੰ ਦਿਲ ਕਰਦਾ ਹੈ ਨਾ, ਦੁਨੀਆ ਇਸ ਨੂੰ ਇਹੋ ਜਿਹੀ ਠੋਕਰ ਮਾਰਦੀ ਆ ਕਿ ਪਤਾ ਨਹੀਂ ਕਿਉਂ ਇਹਦਾ ਦਿਨੋਂ ਦਿਨ ਦੁਨੀਆ ਤੋਂ ਰੁਝਾਨ ਜਿਹੜਾ ਹੈਗਾ ਦਿਨੋਂ ਦਿਨ ਘੱਟਦਾ ਜਾ ਰਿਹਾ ਆ। ਰਿਸ਼ਤੇਦਾਰਾਂ ਨਾਲੋਂ, ਭੈਣ ਭਰਾਵਾਂ ਨਾਲੋਂ, ਮਾਵਾਂ ਨਾਲੋਂ, ਪਿਓਆਂ ਨਾਲੋਂ, ਸਾਰਿਆਂ ਨਾਲੋਂ ਘੱਟਦਾ ਜਾ ਰਿਹਾ ਹੈਗਾ ਆ। ਕਿਉਂਕਿ ਇਸ ਨੂੰ ਜਿਹੜੀ ਵੀ ਕੋਈ ਗੱਲ ਹੈਗੀ ਆ ਨਾ, ਹਰ ਇੱਕ ਗੱਲ ਦਾ ਅਹਿਸਾਸ ਇਸ ਇਕੱਲੀ ਨੂੰ ਕਰਵਾਇਆ ਜਾ ਰਿਹਾ ਆ। ਇੰਨੇ ਜਾਣੇ ਫੈਮਿਲੀ 'ਚ ਮੈਂਬਰ ਨੇ, ਕੋਈ ਇਹ ਨਹੀਂ ਸੋਚਦਾ ਕਿ ਅਸੀਂ ਗਲਤੀਆਂ ਨਹੀਂ ਕਰਦੇ ਕਦੀ ਵੀ, ਅਸੀਂ ਕੋਈ ਗਲਤ ਨਹੀਂ ਸੀ ਹੈਗੇ ਕਦੀ ਵੀ, ਕਿ ਇੱਕ ਹੀ ਬੰਦਾ ਸਾਡੇ 'ਚੋਂ ਗਲਤ ਹੈ। ਉਸ ਬੰਦੇ ਨੂੰ, ਨਵੀਂ ਲੇਖਿਕਾ ਉਹ ਬੰਦੇ ਦਾ ਨਾਮ ਹੈ, ਅਤੇ ਉਸ ਨੂੰ ਇਹ ਹਮੇਸ਼ਾ ਅਹਿਸਾਸ ਕਰਾਇਆ ਜਾਂਦਾ ਹੈਗਾ ਕਿ ਜੋ ਵੀ ਕਰਦਾ ਹੈ ਤੂੰ ਹੀ ਕਰ। ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਲੇਖਕ ਦੇ ਨਾਲ, ਨਵੀਂ ਲੇਖਿਕਾ ਦੇ ਨਾਲ ਅਤੇ ਇੱਕ ਨਵੇਂ ਐਪੀਸੋਡ ਨਾਲ। ਇਹ ਜਿਹੜਾ ਪੋਡਕਾਸਟ ਆ, ਜ਼ਰੂਰ ਸਾਂਝਾ ਕਰਿਓ ਸਾਰੇ ਜਾਣੇ ਆਪਣੇ ਇਰਦ ਗਿਰਦ, ਆਪਣੇ ਭਾਈਚਾਰੇ 'ਚ ਸਾਰੇ ਜਾਣੇ ਜ਼ਰੂਰ ਇਸ ਦਾ ਸੰਪਰਕ ਹਰ ਕਿਤੇ ਬਣਾਇਓ ਅਤੇ ਤੁਸੀਂ ਜੁੜੇ ਰਹੋ ਜੀ ਆਪਣੇ ਨਵੇਂ ਤੋਂ ਨਵੇਂ ਪੋਡਕਾਸਟ ਨਾਲ। ਚਲੋ ਜੀ, ਮਿਲਦੇ ਹਾਂ ਇੱਕ ਤੁਹਾਨੂੰ ਨਵੀਂ ਸ਼ੁਰੂਆਤ ਦੇ ਨਾਲ। ਬਾਏ ਬਾਏ, ਓਕੇ ਜੀ, ਸਤਿ ਸ਼੍ਰੀ ਅਕਾਲ।